ਦੇਖੋ, ਜਿਹੜੇ ਆ ਲਗਭਗ 1.75 ਮਹੀਨੇ ਬਣਦੇ ਐ, ਇਹ 1.75 ਮਹੀਨਿਆਂ 'ਚ ਅਸੀਂ ਸਰਕਾਰਾਂ ਤੇ ਦਬਾਅ ਪਾ ਕੇ ਕੀ ਪ੍ਰਾਪਤ ਕਰ ਸਕਦੇ ਆ, ਉਹ ਪ੍ਰਾਪਤ ਕਰਨ ਦਾ ਸਮਾਂ ਹੈ। ਕਿਉਂਕਿ ਚੋਣਾਂ ਦੇ ਮੌਕੇ ਜਿੰਨੀਆਂ ਇਹਨਾਂ ਨੂੰ ਕੁਰਸੀ ਪਿਆਰੀ ਹੈ, ਉਦੋਂ ਸਾਡੀਆਂ ਗੱਲਾਂ ਸੁਣਨੀਆਂ ਪੈਂਦੀਆਂ, ਮੰਨਣੀਆਂ ਪੈਂਦੀਆਂ। ਤੇ ਜਦੋਂ ਚੋਣਾਂ ਲੰਘ ਗਈਆਂ ਤੇ ਜਿਹੜੀਆਂ ਲਾਗੂ ਨਹੀਂ ਹੋਈਆਂ ਹੁੰਦੀਆਂ, ਉਹਨੂੰ ਫੇਰ ਲਮਕਾ ਲੈਂਦੇ ਆ। ਉਸ ਤੋਂ ਬਾਅਦ ਤਾਂ ਸਾਡੇ ਤੇ ਦਬਾਅ ਪੈਣਾ ਹੁੰਦਾ ਹੈ ਸਰਕਾਰ ਦਾ। ਹੁਣ ਅਸੀਂ ਸਰਕਾਰ ਤੇ ਦਬਾਅ ਪਾਉਣ ਦੀ ਹਾਲਤ 'ਚ ਹਾਂ। ਇਹ ਆਪਣੀ ਨੀਤੀ ਵੀ ਹੈ, ਪੈਂਤੜਾ ਵੀ ਹੈ ਕਿ ਜਿੰਨੀ ਅਸੀਂ ਤਾਕਤ ਇਕੱਠੀ ਕਰ ਲਈ, ਇਸ ਤਾਕਤ ਦੀ ਕਿੰਨੀ ਦਾਬ ਬਣਦੀ ਹੈ, ਉਹ ਬਚਾ ਕੇ ਨਹੀਂ ਰੱਖਦੇ। ਤੇ ਜਦੋਂ ਸਰਕਾਰ ਦੀ ਦਾਬ ਆਉਂਦੀ ਹੈ, ਉਹ ਜਿੰਨੀ ਮਰਜ਼ੀ ਪਾ ਲੇ, ਉਹਨੂੰ ਖਿੜੇ ਮੱਥੇ ਝੱਲਦੇ ਆ। ਇਹ ਤਾਂ ਜਥੇਬੰਦੀ ਵਧੀ ਹੈ। ਇਸ ਕਰਕੇ ਰੋਜ਼ ਜਿਹਦਾ ਕਹਿਣਾ ਹੋਵੇ ਤਿਆਰ ਰਹਿਣ ਦੀ ਲੋੜ ਹੈ। ਤੁਸੀਂ ਸੋਚੋ ਕਿ ਜਦੋਂ ਚੋਣਾਂ ਲੈਣੀਆਂ, ਸਾਡੇ ਦਰਾਂ ਤੇ ਆਉਣੀ ਹੈ, ਜੇ ਉਸ ਮੌਕੇ ਫੈਸਲੇ ਹੁੰਦੇ ਐ ਕਿ ਸੈਲੋ ਗੋਦਾਮ ਨੂੰ ਖੁੱਲ੍ਹਾ ਦੇ ਦਿਓ, ਜਿੰਨੀ ਮਰਜ਼ੀ ਫਸਲ ਖਰੀਦ ਲੇ, ਜਿੰਨੀ ਮਰਜ਼ੀ ਸਟੋਰ ਕਰ ਲੇ ਤੇ ਜਦੋਂ ਮਰਜ਼ੀ ਵੇਚ ਲੇ। ਦੂਜੇ ਪਾਸੇ ਉਹਨਾਂ ਸਟੋਰਾਂ 'ਚ ਵੱਧ ਤੋਂ ਵੱਧ ਕਣਕ ਜਾ ਵੜੇ, ਇਸ ਬਹਾਨੇ ਕਿ ਜਿਹੜੀਆਂ ਕਾਰਪੋਰੇਟ ਆਪਣੀਆਂ ਕਮੇਟੀਆਂ, ਨਾਂ ਖੋ ਗਿਆ ਮੈਥੋਂ, ਮਾਰਕੀਟ ਕਮੇਟੀਆਂ, ਉਹਨਾਂ ਨੂੰ ਬਹਾਨੇ ਦੇ ਨਾਲ ਤੋੜਨ ਦੇ ਰਾਹ ਪਏ ਐ। ਬਹਾਨਾ ਕੀ ਬਣਾ ਲਿਆ? ਕਹਿੰਦੇ ਜਿਹੜੀ ਮਾਰਕੀਟ ਕਮੇਟੀ ਦੀ 4 ਕਰੋੜ ਤੋਂ ਆਮਦਨ ਘੱਟ ਹੈ, ਉਹਨੂੰ ਦੂਜੀਆਂ ਮਾਰਕੀਟ ਕਮੇਟੀਆਂ 'ਚ ਮਰਜ ਕਰਤਾ, ਉਥੋਂ ਦਫ਼ਤਰਾਂ ਦਾ ਜੇ ਕਹਿਣਾ ਹੋਵੇ ਭੋਗ ਪਾਤਾ।
ਜੇ ਮਾਰਕੀਟ ਕਮੇਟੀ ਤੁਹਾਡੇ ਨੇੜੇ ਹੈ, ਕੋਈ ਖਰੀਦ 'ਚ ਦਿੱਕਤ ਆ ਗਈ, ਤੁਸੀਂ ਨੇੜੇ ਜਾ ਵੜੋਗੇ ਮਾਰਕੀਟ ਕਮੇਟੀ ਦੇ, ਨਾ ਹੋਏ ਤੁਹਾਨੂੰ ਘੇਰ ਘਰਈਆ ਵੀ ਕਰ ਲਓਗੇ। ਜਾਣੀ ਦੀ ਇਸ ਰਾਹ ਪੈ ਪੈ ਕੇ ਜਿਹੜੇ ਵੱਡੇ ਸ਼ਹਿਰ ਹੈ, ਫਿਰ ਮਾਰਕੀਟ ਕਮੇਟੀਆਂ ਉਹਨਾਂ 'ਚ ਹੀ ਰਹਿ ਜਾਣਗੀਆਂ, ਆਖਰ ਨੂੰ ਉਹਨਾਂ ਦਾ ਵੀ ਭੋਗ ਪਾ ਦੇਣਾ। ਆਹ ਰਾਹ ਲਿਆ ਜਦੋਂ ਚੋਣਾਂ ਸਿਰ ਤੇ ਹੈ ਤੇ ਕੈਂਡੀਡੇਟ ਐਲਾਨੇ ਜਾ ਰਹੇ ਹੈ। ਭਲਾ ਵੀ ਜਦੋਂ ਸਾਥੋਂ ਚੋਣਾਂ ਹੋ ਗਈਆਂ, ਵੋਟਾਂ ਲੈ ਲਈਆਂ, ਫਿਰ ਸਾਡੇ ਨਾਲ ਵਿਹਾਰ ਕੀ ਹੋਊ, ਫਿਰ ਸਾਡੇ ਤੇ ਹਮਲਾ ਕਿੰਨਾ ਤੇਜ਼ ਹੋਊ, ਇਹ ਅੰਦਾਜ਼ਾ ਲਾਉਣਾ ਮੈਨੂੰ ਲੱਗਦਾ ਬਾਹਲੀ ਔਖੀ ਗੱਲ ਨਹੀਂ। ਜਦੋਂ ਆਪਾਂ ਦਿੱਲੀ ਬੈਠੇ ਹਾਂ ਕਾਲੇ ਕਾਨੂੰਨਾਂ ਦੇ ਖਿਲਾਫ, ਉਦੋਂ ਤਾਂ ਇਹ ਆਪ ਵਾਲੇ ਕਹਿੰਦੇ ਸੀ ਤੁਹਾਡੀ ਮਦਦ ਤੇ ਆ, ਕਾਲੇ ਕਾਨੂੰਨ ਬਹੁਤ ਮਾੜੇ ਐ। ਹੁਣ ਗੱਦੀ ਇਹਨਾਂ ਨੂੰ ਮਿਲ ਗਈ, ਉਹੀ ਕਾਲੇ ਕਾਨੂੰਨ ਬਹੁਤ ਚੰਗੇ ਹੋ ਗਏ। ਖੇਤੀਬਾੜੀ ਮੰਤਰੀ ਦਾ ਬਿਆਨ ਲੱਗਿਆ ਵੀ ਇਹ ਤਾਂ ਡੇਟਾਂ ਵੀ ਦਿੱਤੀਆਂ ਅਖਬਾਰ 'ਚ ਕਿ ਪਿਛਲੀਆਂ ਸਰਕਾਰਾਂ ਦੇ ਕੀਤੇ ਹੋਏ ਫੈਸਲੇ ਐ। ਫਿਰ ਉਹ ਸਰਕਾਰਾਂ ਸੀਗੀਆਂ ਰਹਿੰਦੀਆਂ ਕਰੀ ਜਾਂਦੀਆਂ ਫੈਸਲੇ, ਤੁਸੀਂ ਕਾਹਤੋਂ ਆਏ ਹੋ? ਉਹ ਤਾਂ ਲੋਕਾਂ ਨਾਲ ਵਾਅਦਾ ਕਰਿਆ ਕਿ ਜਿਹਾ ਜਿਹਾ ਰਾਜ ਭਗਤ ਸਿੰਘ ਚਾਹੁੰਦਾ ਸੀ ਉਹੋ ਜਿਹਾ ਰਾਜ ਲਿਆ ਦਿਆਂਗੇ। ਇਨਕਲਾਬ ਜਿੰਦਾਬਾਦ ਦਾ ਨਾਅਰਾ ਵੀ ਲਾਤਾ, ਬਸੰਤੀ ਪੱਗਾਂ ਵੀ ਬੰਨ੍ਹ ਲਈਆਂ। ਇਹ ਤੁਸੀਂ ਧੋਖਾ ਨਹੀਂ ਕਰ ਰਹੇ ਲੋਕਾਂ ਨਾਲ? ਜਾਣੀ ਇਹਨਾਂ ਦੇ ਕੁੱਲ ਬੋਰਡ ਜਿਹੜੇ ਪੰਜਾਬ 'ਚ ਲੱਗੇ ਐ, ਜੇ ਕਿਸੇ ਨੇ ਇਕੱਲੇ ਬੋਰਡ ਪੜ੍ਹਨੇ ਹੋਣ, ਉਹਨੂੰ ਲੱਗਣਗੇ ਵੀ ਬਹੁਤ ਭਾਈ ਸਰਕਾਰ ਨੇ ਤਾਂ ਕੰਮ ਲੋਕਾਂ ਦੇ ਕੀਤੇ ਐ। ਆਪਣੇ ਬੱਚੇ ਬਹੁਤ ਸਾਰੇ ਵਿਦੇਸ਼ਾਂ 'ਚ ਗਏ ਐ, ਪੂਰੀ ਹਾਲ ਦਾ ਨਹੀਂ ਪਤਾ ਹੁੰਦਾ, ਉਹ ਤਾਂ ਲੰਘਦੇ ਕਰਦੇ ਬੋਰਡ ਹੀ ਦੇਖਣਗੇ, ਉਹਨਾਂ ਦਾ ਸੱਚੋਂ ਲੱਗਣਾ ਵੀ ਬਹੁਤ ਸਾਰਾ ਬਦਲਾਅ ਹੋ ਗਿਆ। ਤੇ ਇਹ ਬਦਲਾਅ ਹੋਇਆ ਦਿੱਲੀ ਦਾ ਤੇ ਪੰਜਾਬ ਦਾ, ਦੂਜਿਆਂ ਸਟੇਟਾਂ 'ਚ ਵੀ ਬੋਰਡ ਲਾਤੇ ਵੱਡੀ ਪੱਧਰ ਤੇ। ਭੈਣਾਂ ਨੂੰ ਪੈਨਸ਼ਨ ਮਿਲੇ ਨਾ ਮਿਲੇ, ਜਿਹੜੀ ਵਾਅਦਾ ਕੀਤੀ, ਜਾਣੀ ਦੀ ਬੋਰਡਾਂ ਦੀ ਕਸਰ ਨਹੀਂ ਰਹਿਣ ਦੇਣੀ, ਮਸ਼ਹੂਰੀ ਦੀ ਕਸਰ ਨਹੀਂ ਰਹਿਣ ਦੇਣੀ ਆਪਦੀ। ਇਸ ਥਾਂ ਤੇ ਆਈ ਹੋਈ ਸਰਕਾਰ ਹੈ। ਤੇ ਜਦੋਂ ਆਪਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇਹ ਦੋ ਕਾਨੂੰਨ ਲਾਗੂ ਕਰਨ ਲੱਗੇ ਆ, ਤਿੰਨ ਕਾਨੂੰਨ ਆਪਾਂ ਵਾਪਸ ਕਰਾ ਕੇ ਆਏ ਆ। ਇੱਕ ਕਾਨੂੰਨ ਸੀ ਖੇਤੀ ਜਿਹੜੀ ਠੇਕੇ ਤੇ ਹੈ ਉਹਦੇ ਨਾਲ ਸੰਬੰਧਿਤ, ਦੂਜਾ ਕਾਨੂੰਨ ਸੀ ਕਿ ਇਹਨਾਂ ਨੂੰ ਅਨਾਜ ਖਰੀਦਣ ਦੀ ਖੁੱਲ੍ਹ ਦਿਓ ਪ੍ਰਾਈਵੇਟਾਂ ਨੂੰ, ਖੁੱਲ੍ਹ ਦੇਣ ਵਾਸਤੇ ਜਿਹੜੀਆਂ ਸਰਕਾਰੀ ਮੰਡੀਆਂ, ਉਹਨਾਂ ਦਾ ਭੋਗ ਪਾ ਦਿਓ। ਜਿਹਦੀ Modi ਇੱਕੇ ਟੱਕ ਨਾਲ ਵੱਢਣ ਲੱਗਿਆ ਸੀ ਇਹਨਾਂ ਨੂੰ, ਨਾਲ ਉਹਨੂੰ ਐਂ ਲੱਗਦਾ ਸੀ ਬਹੁਤ ਵਧੀਆ ਮੌਕਾ ਹੈ, ਕਿਉਂਕਿ ਜਿੰਨਾ ਕਰੋਨਾ ਦਾ ਪ੍ਰਚਾਰ ਕਰਕੇ ਓਡੀ ਮਾਰ ਬਿਮਾਰੀ ਦੀ ਨਹੀਂ ਸੀ ਜਿੱਦਾਂ ਇਹਨਾਂ ਨੇ ਕਰੋਨਾ ਦਾ ਪ੍ਰਚਾਰ ਕੀਤਾ। ਬਿਨਾਂ ਖੇਤੀ ਤੋਂ ਲਗਭਗ ਸਾਰਾ ਕੁਝ ਬੰਦ ਹੋ ਗਿਆ ਹਿੰਦੁਸਤਾਨ ਦਾ, ਤੇ ਕਈ ਬਹੁਤ ਸਾਰੀਆਂ ਮੌਤਾਂ ਇਸ ਕਰਕੇ ਹੋ ਗਿਆ ਵੀ ਹੁਣ ਤਾਂ ਕਰੋਨਾ ਹੋ ਗਿਆ, ਹੁਣ ਨਹੀਂ ਅਸੀਂ ਬਚਦੇ। ਜਿਵੇਂ ਭਰਾਵਾਂ ਨੂੰ ਕੈਂਸਰ ਹੋ ਜਾਂਦਾ, ਉਹ ਵੀ ਕਹਿੰਦੇ ਨਾਮੁਰਾਦ ਆ, ਹੁਣ ਤਾਂ ਜਾਣਾ ਹੀ ਹੈ। ਜਾਣੀ ਦੀ ਆਹ ਹੌਲ ਵਾਲਾ, ਜੇ ਸੱਪ ਡੰਗ ਮਾਰਦੇ ਦਿਸ ਡੱਡੂ ਜਾਵੇ, ਤੁਸੀਂ ਮਰਦੇ ਨਹੀਂ। ਡੰਗ ਡੱਡੂ ਮਾਰਦੇ ਦਿਸ ਸੱਪ ਜਾਵੇ, ਤੁਸੀਂ ਨਾਲ ਦੀ ਨਾਲ ਸਾਹ ਛੱਡ ਦਿਓਗੇ। ਜਾਂਦੀ ਆਹ ਹਾਲਤ ਪੈਦਾ ਕੀਤੀ ਉਦੋਂ ਕਿ ਹੁਣ ਕਿਹੜਾ ਲੋਕਾਂ ਨੇ ਬਾਹਰ ਨਿਕਲਣਾ ਹੈ। ਕਰੋਨਾ ਕਰਕੇ ਭਰਾਵੋ ਅਸੀਂ ਸੂਬੇ ਦੀ ਸਾਰੀ ਟੀਮ ਜਾਂ ਜਿਨ੍ਹਾਂ ਨੂੰ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ ਸੀ, ਵੱਡੀ ਉਮਰ ਵਾਲੇ, ਬਿਮਾਰੀ ਵਾਲੇ, ਸਾਰਿਆਂ ਨੂੰ ਕਿਹਾ ਸੀ ਵੀ ਕੋਈ ਨਾ, ਸਾਲ 6 ਮਹੀਨਿਆਂ ਦੀ ਗੱਲ ਹੋਊ, ਬਿਮਾਰੀ ਤੋਂ ਬਚੋ, ਲੜ ਫੇਰ ਲਵਾਂਗੇ। ਤੇ ਜਦੋਂ Modi ਨੇ ਕੁਝ ਕੀਤਾ, ਸਾਰੇ ਮੈਦਾਨ ਚ ਆ ਗਏ ਵੀ ਬਿਮਾਰੀ ਸਾਰਿਆਂ ਨੂੰ ਨਹੀਂ ਮਾਰਦੀ। Modi ਦਾ ਹਮਲਾ ਸਾਰਿਆਂ ਨੂੰ ਮਾਰਦਾ ਹੈ, ਉਹ ਨਹੀਂ ਦੇਖਦਾ ਕੋਈ ਵੱਡਾ ਛੋਟਾ ਹੈ। ਮੈਦਾਨ ਚ ਆਏ ਆ ਭਰਾਵੋ, 13 ਮਹੀਨੇ ਲੜੇ ਹੋ, Modi ਨੂੰ ਝੁਕਣਾ ਪਿਆ। ਆਪਣੇ ਪ੍ਰਧਾਨ ਨੇ ਉਦੋਂ ਵੀ ਕਿਹਾ ਸੀ ਕਿ ਸੱਪ ਜ਼ਖਮੀ ਹੋ ਗਿਆ, ਡੰਗ ਮਾਰਨ ਦੀ ਸਮਰੱਥਾ ਨਹੀਂ ਗਈ। ਜ਼ਖਮੀ ਬੰਦਾ ਤਾਂ ਵੱਧ ਅਰਖ ਨਾਲ ਡੰਗ ਮਾਰਦਾ, ਜੇ ਕਹਿਣਾ ਹੋਵੇ। ਸੱਪ ਵੀ ਜ਼ਖਮੀ ਆ, ਵੱਧ ਜ਼ੋਰ ਨਾਲ ਡੰਗ ਮਾਰੂਗਾ। ਇੱਕ ਕਿਸੇ ਦੇ ਗੁੱਸੇ 'ਚ ਮਾਰਨਾ ਕੁਛ, ਇੱਕ ਨਾਰਮਲ ਹਾਲਤ 'ਚ ਕਿਸੇ ਦੇ ਮਾਰਨਾ, ਉਹ ਜਾਣੀ ਦੀ ਦਿਨ ਰਾਤ ਦਾ ਫਰਕ ਹੁੰਦਾ ਹੈ। ਜਿਨ੍ਹਾਂ ਦੀ ਐਡੀ ਵੱਡੀ ਲੜਾਈ ਹੈ ਪੋਲੀਟੀਕਲ ਤੌਰ ਤੇ ਵੀ Modi ਨੂੰ ਉਠਾ ਦਿਓ, ਸਾਨੂੰ ਸੈਂਟਰ 'ਚ ਬਹਾ ਦਿਓ, ਇਹ ਪੂਰੀ ਲੜਾਈ ਆ, ਪੂਰਾ ਘੋਲ ਹੈ ਕਿ ਗੱਦੀ ਕਿਹਨੂੰ ਮਿਲੇ। ਆ ਨੀਤੀਆਂ ਦੇ ਮਾਮਲੇ 'ਚ ਇੱਕ ਹੈ। ਤੇ ਜਦੋਂ ਤੁਸੀਂ ਫੈਸਲਾ ਕੀਤਾ, 32 ਜਾਂ 37 ਬੰਦਿਆਂ ਨੇ ਵੀ ਫੈਸਲਾ ਕਰ ਲਿਆ ਕਿ ਅਸੀਂ 8 ਤਰੀਕ ਨੂੰ ਚੰਡੀਗੜ੍ਹ ਜਾਵਾਂਗੇ। ਪਰ ਜਦੋਂ ਸਾਨੂੰ ਲੱਗਿਆ ਵੀ 8 ਤਾਂ ਬਹੁਤ ਦੂਰ ਆ, ਅਸੀਂ ਦੁਬਾਰੇ ਜੁੜੇ। ਦੁਬਾਰੇ ਜੁੜੇ 'ਚ ਤੁਰੰਤ ਫੈਸਲਾ ਕੀਤਾ ਕਿ ਆਪ ਵਾਲਿਆਂ ਦਾ ਕੋਈ ਐਮਐਲਏ ਹੈ, ਕੋਈ ਮੰਤਰੀ ਹੈ, ਇਹਨਾਂ ਦੇ 12 ਚ ਆ ਜਾਓ।
ਟਾਈਮ ਨਹੀਂ ਸੀ ਤਿਆਰੀ ਤੂਰੀ ਦਾ ਵਾਲਾ ਤੁਹਾਡੇ ਵਾਸਤੇ। ਤੁਸੀਂ ਰੰਗ ਦਿਖਾਏ, ਵੱਡੀ ਗਿਣਤੀ 'ਚ ਆਏ ਹੋ ਉਹਨਾਂ ਤੇ। ਜਿੱਦੇ ਤੁਹਾਡੇ ਧਰਨੇ ਐ, ਉਦੋਂ ਲਗਭਗ 2 ਜਾਂ 3 ਵਜੇ ਆਪਣੇ ਕੋਲੇ ਖਬਰਾਂ ਆ ਗਈਆਂ ਕਿ ਉਹਨਾਂ ਨੇ ਤਾਂ ਫੈਸਲਾ ਵਾਪਸ ਲੈ ਲਿਆ, ਨਾਲੇ ਵੀ ਅਸੀਂ ਪਿਛਲੀ ਸਰਕਾਰ ਵਾਲੇ ਵੀ ਸਾਰੇ ਰੱਦ ਕਰਤੇ। ਇਹ ਹੁਣ ਤਾਂ ਦੇਖਣ ਵਾਲੀ ਹੈ ਵੀ ਸੱਚੇ ਰੱਦ ਕਰਤੇ ਖੜੇ ਐ। ਜੇ ਸਰਕਾਰ ਬਦਲ ਗਈ, ਫਿਰ ਇਹ ਦਲੀਲ ਕਿੱਧਰੋਂ ਆ ਗਈ ਵੀ ਤਾਂ ਪਿਛਲੀ ਸਰਕਾਰ ਦੇ ਫੈਸਲੇ ਕਰੇ ਐ? ਕੀ ਮੌਕੇ ਦੀ ਸਰਕਾਰ ਨੂੰ ਅਧਿਕਾਰ ਨਹੀਂ ਉਹਨਾਂ ਦੇ ਸਾਰੇ ਫੈਸਲੇ ਰੱਦ ਕਰਨ ਦੇ? ਸਾਰੇ ਫੈਸਲੇ ਰੱਦ ਕਰ ਸਕਦੇ ਐ, ਪਰ ਨੀਤੀ ਤੇ ਨੀਤ 'ਚ ਫਰਕ ਹੈ ਇਹਨਾਂ ਦੇ। ਨਾਰੇ ਲੱਖ ਲਾਉਣ ਇਨਕਲਾਬ ਜਿੰਦਾਬਾਦ ਦੇ। ਆਹ ਮਸਲਾ ਹੈ, ਜਿੱਧਰ ਨੂੰ ਤੁਰੇ ਹੋਏ ਐ, ਸਾਮਰਾਜੀਆਂ ਦੀਆਂ ਹਦਾਇਤਾਂ, ਡੰਕਲ ਸਮਝੌਤਾ ਹੋਇਆ, ਉਹਨਾਂ ਸਾਰਿਆਂ ਸਮਝੌਤਿਆਂ ਦੇ ਤਹਿਤ ਪੂਰਾ ਫੈਸਲਾ ਕਿ ਸਰਕਾਰੀ ਚੀਜ਼ ਕੋਈ ਰਹਿਣ ਨਹੀਂ ਦੇਣੀ, ਉਹਨਾਂ ਸਾਰੇ ਮਹਿਕਮਿਆਂ ਤੇ ਕਬਜ਼ਾ ਕਰਨਾ ਹੈ, ਅਨਾਜ ਤੇ ਪਾਣੀ ਤੇ ਕਬਜ਼ਾ ਕਰਨਾ ਹੈ, ਤੇ ਹਵਾ ਵੀ ਪ੍ਰਦੂਸ਼ਿਤ ਕਰਤੀ। ਹੌਲੀ ਹੌਲੀ ਹੋ ਸਕਦਾ ਵੀ ਜੇ ਜੀਣਾ ਤਾਂ ਭਾਈ ਇਹਨਾਂ ਤੋਂ ਸਿਲੰਡਰ ਲੈਣੇ ਪੈਣਗੇ, ਜਿਹੜੇ ਬਹੁਤ ਬਿਮਾਰ ਹੁੰਦੇ ਆ ਉਦੋਂ ਆਪ ਨੂੰ ਆਕਸੀਜਨ ਲਾਉਂਦੇ ਆ। ਐ ਜ਼ਿੰਦਗੀ ਕਿੰਨਾ ਕੁ ਚਿਰ ਲੰਘੂਗੀ? ਐ ਜ਼ਿੰਦਗੀ ਕਿੰਨਾ ਕੁ ਚਿਰ ਜਿਉ ਲਾਂਗੇ? ਕੀ ਪ੍ਰਵਾਨ ਹੋਊ ਸਾਨੂੰ ਉਹ ਜ਼ਿੰਦਗੀ? ਫਿਰ ਜੇ ਸਾਨੂੰ ਉਹ ਜ਼ਿੰਦਗੀ ਪ੍ਰਵਾਨ ਨਹੀਂ ਹੋਣੀ, ਕੀ ਉਦੋਂ ਜਾ ਕੇ ਲੜਾਂਗੇ, ਉਦੋਂ ਤਿਆਰ ਹੋਵਾਂਗੇ? ਫਿਰ ਅੱਜ ਹੀ ਕਿਉਂ ਨਾ ਉਸ ਹਾਲਤ ਵਾਸਤੇ ਤਿਆਰ ਹੋਈਏ ਕਿ ਲੈ ਲਿਓ ਜਿੰਨੀਆਂ ਕੁਰਬਾਨੀਆਂ ਲੈਣੀਆਂ, ਤੁਹਾਡਾ ਨਹੀਂ ਲਾਗੂ ਹੋਣ ਦੇਣਾ। ਹੁਣ ਅਸੀਂ ਦੁਬਾਰੇ ਜੁੜੇ ਵੀ ਠੀਕ ਹੈ, ਕਿਹੜਾ ਵਕਤੀ ਚੋਣਾਂ ਕਰਕੇ ਦਬਾਅ ਮੰਨ ਲਿਆ, ਵਾਪਸ ਲੈ ਲਈ। ਚੋਣਾਂ ਦੀ ਖੇਡ ਤਾਂ 2 ਮਹੀਨੇ ਹੈ, ਇਹਨਾਂ ਦੀ ਸਰਕਾਰ ਤਾਂ ਹੈਗੀ ਸੈਂਟਰ ਜਿਹੜੀ ਮਰਜ਼ੀ ਬਣ ਜੇ। ਉਦੋਂ ਬਾਅਦ ਕੀ ਹੋਊ? ਕੀ ਇਹ ਰਾਹ ਬਦਲਦਾ ਜਾਂ ਇਸ ਰਾਹ ਤੇ ਜਿਹੜੇ ਤੇ ਤੁਰੇ ਉਹਨੂੰ ਕੋਈ ਬ੍ਰੇਕਾਂ ਲਾਈਆਂ ਜਾ ਸਕਦੀਆਂ, ਜਾਂ ਜਿਹੜੇ ਲੋਕਾਂ ਨੂੰ ਲੱਗੂ ਵੀ ਥੋੜਾ ਜਿਹਾ ਆਇਆ ਜੀ, ਥੋੜਾ ਜਿਹਾ ਇਕੱਠ ਹੋਇਆ, ਫੈਸਲਾ ਤਾਂ ਵਾਪਸ ਲੈ ਲਿਆ, ਉਹਨਾਂ ਸਾਰੇ ਲੋਕਾਂ ਨੂੰ ਸਿਰਦਰਦੀ ਜਗਾਉਣੀ ਆ ਉਹਨਾਂ ਦੀ ਕਿ ਹਾਲਤ ਤੇਜ਼ੀ ਨਾਲ ਉਧਰ ਨੂੰ ਜਾ ਰਹੀ ਹੈ। ਤੁਹਾਨੂੰ ਇਹ ਗੱਲਾਂ ਸਮਝ ਆਈਆਂ ਤਾਂ ਆਉਂਦੇ ਹੋ। ਅਸੀਂ ਇਹਨੂੰ ਵਧਵੀਂ ਮੀਟਿੰਗ ਕਹਿੰਦੇ ਆ ਤੇ ਦੇਖਣ ਵਾਲੇ ਤਾਂ ਕੋਈ ਬਹੁਤ ਵੱਡਾ ਕਾਨਫਰੰਸ ਇਕੱਠ ਸੀ, ਜਿਹਦਾ ਮਤਲਬ ਤੁਹਾਨੂੰ ਗੱਲ ਸਮਝ ਆਈ ਹੈ। ਰਾਤ ਕਿਸੇ ਨੂੰ ਹੋ ਸਕਦਾ ਹੈ 8 ਵਜੇ ਸੁਨੇਹਾ ਮਿਲਿਆ ਹੋਵੇ, ਕਿਸੇ ਨੂੰ ਹੋ ਸਕਦਾ ਹੁਣ ਤੜਕੇ ਨਾ ਦਿੱਤਾ ਹੋਵੇ, ਕਿਉਂ ਲਗਭਗ ਅਸੀਂ 4 ਵਜੇ ਤਾਂ ਅਸੀਂ ਫੈਸਲਾ ਕੀਤਾ। ਉਦੋਂ ਬਾਅਦ ਫੋਨ ਕੀਤਾ ਜ਼ਿਲ੍ਹੇ ਵਾਲਿਆਂ ਨੂੰ, ਜ਼ਿਲ੍ਹੇ ਵਾਲਿਆਂ ਨੇ ਬਲਾਕਾਂ ਨੂੰ ਕਰਨਾ, ਬਲਾਕਾਂ ਵਾਲਿਆਂ ਨੇ ਗਾਹਾਂ ਪਿੰਡਾਂ ਨੂੰ ਕਰਨੇ ਆ। ਜਾਣੀ ਮੈਨੂੰ ਨਹੀਂ ਲੱਗਦਾ ਵੀ ਕੋਈ 8 ਵਜੇ ਤੋਂ ਪਹਿਲਾਂ ਸੁਨੇਹੇ ਪਹੁੰਚ ਗਏ ਹੋਣਗੇ, ਜਦੋਂ ਤੁਸੀਂ ਸੌਣ ਦੀ ਤਿਆਰੀ ਕਰਦੇ ਹੋਵੋਗੇ ਬਹੁਤੇ। ਹੁਣ ਆ ਬੈਠੇ ਹੋ, ਕਿਉਂ ਬੈਠੇ ਹੋ? ਤੁਹਾਡੇ ਗੱਲ ਪੱਲੇ ਪਈ ਹੋਈ ਹੈ। ਇਹ ਗੱਲ ਸਾਰਿਆਂ ਦੇ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਸਾਡੀਆਂ ਮਾਵਾਂ ਭੈਣਾਂ, ਇਹ ਗੱਲ ਸਾਰਿਆਂ ਦੇ ਪੱਲੇ ਪੈਣੀ ਚਾਹੀਦੀ ਹੈ। ਫਿਰ ਇਹ ਤਾਕਤ ਇਕੱਠੀ ਹੋਈ ਹੈ ਨਾ, ਨੀਤੀਆਂ ਨੂੰ ਰੋਕ ਸਕਦੇ ਆ। ਉੱਥੇ ਲਿਜਾਣੀ ਹੈ ਗੱਲ, ਇਹਨਾਂ ਦੀ ਨੀਤੀਆਂ ਨੂੰ ਪੁੱਠਾ ਗੇੜਾ ਦੇਣਾ ਹੈ। ਹੁਣ ਜਿਹੜਾ ਫੈਸਲਾ ਕੀਤਾ ਕਿ ਜਿਹੜੇ ਸੈਲੋ ਗੋਦਾਮ ਹੈ, ਅੱਜ ਠਾ ਲਏ ਇਹਨਾਂ ਨੂੰ, ਕੱਲ੍ਹ ਨੂੰ ਫੇਰ ਆਗਿਆ ਦੇ ਦੇਣਗੇ। ਆਪਣੀ ਮੰਗ ਬਣਦੀ ਹੈ ਕਿ ਇਹਨੂੰ ਪੱਕੇ ਤੌਰ ਤੇ ਰੱਦ ਕਰੋ। ਜਿਹੜੇ ਸੈਲੋ ਗੋਦਾਮ ਬਣੇ ਹੋਏ ਆ, ਸਰਕਾਰ ਉਹਨਾਂ ਨੂੰ ਜ਼ਬਤ ਕਰੇ, ਆਪਦੇ ਅੰਡਰ ਲਵੇ। ਜਿਹੜੇ ਸੈਲੋ ਗੋਦਾਮ ਬਣੀ ਜਾਂਦੇ ਆ, ਉਹਨਾਂ ਦਾ ਕੰਮ ਜਿਹੜਾ ਬਣਦਾ ਤੁਰਤ ਬੰਦ ਕਰੇ। ਠੀਕ ਹੈ, ਜਿਹੜੇ ਕਹਿੰਦੇ ਸੈਲੋ ਗੋਦਾਮ ਆ, ਉਹਦੇ ਵਿੱਚ ਅਨਾਜ ਬਹੁਤ ਵਧੀਆ ਢੰਗ ਨਾਲ ਸਾਂਭਿਆ ਜਾਂਦਾ ਹੈ, ਬਣਾ ਲਏ ਸਰਕਾਰ ਆਪਦੇ। ਜਿਹੜਾ ਖੁੱਲੇ ਸਮਾਨ 'ਚ ਅਨਾਜ ਸੜਦਾ ਹੈ ਤੇ ਉਹ ਸੜਿਆ ਹੋਇਆ ਅਨਾਜ ਜਿਹੜਾ ਕਹਿੰਦੇ ਲੋਕਾਂ ਨੂੰ ਅਸੀਂ ਮੁਫਤ ਦਿੱਤਾ, ਉਹ ਆਉਂਦਾ ਹੈ, ਉਹ ਪਸ਼ੂਆਂ ਦੇ ਖਾਣ ਦੇ ਕਾਬਲ ਵੀ ਨਹੀਂ ਹੁੰਦਾ। ਅਸੀਂ ਨਹੀਂ ਰੋਕਦੇ ਉਹ ਜਿਹੇ ਗੋਦਾਮ ਬਣਾਉਣੋਂ। ਉਹਦੇ 'ਚ ਜਿਹੜੇ ਕੰਮ ਮਸ਼ੀਨਰੀ ਕਰਦੀ ਹੈ, ਜਿਹੜਾ ਦਾ ਅਨਾਜ ਖਰਾਬ ਨਾ ਹੋਵੇ ਉਹਦੇ ਲਈ ਮਸ਼ੀਨਰੀ ਦੀ ਲੋੜ ਹੈ, ਉਹ ਲਾ ਲੈਣ। ਇਹ ਨਹੀਂ ਵੀ ਉੱਥੇ ਸਿੱਧੀ ਟਰਾਲੀ ਲਹੀ ਤੇ ਸਿੱਧੀ ਉਹ ਗੱਡੀ ਤੇ ਲੋਡ ਹੋ ਗਈ, ਇਹਦੇ ਨਾਲ ਤਾਂ ਬਹੁਤ ਸਾਰਿਆਂ ਦਾ ਕੰਮ ਮਰ ਗਿਆ। ਮੰਨ ਲਓ ਜੇ ਜਿੱਧਰ ਨੂੰ ਇਹ ਤੁਰੇ ਹੈ, ਇਹ ਐਂ ਤਾਂ ਨਹੀਂ ਵੀ ਆਪਾਂ ਭਾਈ ਇਕੱਲੇ ਕਿਸਾਨਾਂ ਮਜ਼ਦੂਰਾਂ ਦਾ ਕੋਈ ਹਰਜਾ ਹੋਇਆ। ਜਿਹੜੇ ਪੱਲੇਦਾਰ ਹੈ ਉਹਨਾਂ ਦਾ ਟੋਟਲ ਕੰਮ ਬੰਦ ਹੁੰਦਾ। ਜਿਹੜੇ ਮੰਡੀਆਂ 'ਚ ਧਾਣਕੇ ਹੈ ਉਹਨਾਂ ਦਾ ਕੰਮ ਟੋਟਲ ਬੰਦ ਹੁੰਦਾ ਹੈ। ਤੇ ਜਿਹੜੇ ਬਹੁਤ ਟਰੱਕਾਂ ਵਾਲੇ ਕਮਜ਼ੋਰ ਵੀ, ਉਹ ਵੀ ਸਾਲ ਦਾ ਘਰ ਪੂਰਾ ਕਰ ਲੈਂਦੇ ਇੱਕ ਸੀਜ਼ਨ 'ਚ।
ਖੜਕੇ ਖੜੇ ਹੁੰਦੇ ਆ ਟਰੱਕ, ਤੇ ਜਦੋਂ ਗੋਦਾਮਾਂ 'ਚ ਲੱਗਦੀ ਹੈ ਉਦੋਂ ਕਹਿੰਦੇ ਸਪੈਸ਼ਲ ਲੱਗੀ ਹੈ, ਫਿਰ ਉਹਨਾਂ 'ਚ ਕੰਮ ਦੇਈ ਜਾਂਦੇ ਆ ਉਹੀ। ਜਾਣੀ ਉਹਨਾਂ ਟਰੱਕਾਂ ਵਾਲਿਆਂ ਦਾ ਵੀ ਕਾਰੋਬਾਰ ਚੱਲੀ ਜਾਂਦਾ ਹੈ। ਇਹਨੇ ਸਾਰੇ ਨੇ ਫੇਲ ਹੋਣਾ। ਤੇ ਜੇ ਸਰਕਾਰੀ ਗੋਦਾਮਾਂ 'ਚ ਅਨਾਜ ਖਰੀਦਣਾ ਨਹੀਂ, ਸਰਕਾਰੀ ਮੰਡੀਆਂ ਨਹੀਂ ਹੋਣੀਆਂ, ਫਿਰ ਜਿਹੜਾ ਕਹਿੰਦਾ ਜਨਤਕ ਵੰਡ ਪ੍ਰਣਾਲੀ ਹੈ, ਇਹਦਾ ਭੋਗ ਪਾਉਣ ਤਾਂ ਲੱਗੇ ਹੋਈ ਹੈ। ਪਹਿਲਾਂ ਸ਼ਾਇਦ 18 ਚੀਜ਼ਾਂ ਆਉਂਦੀਆਂ ਸੀ, ਹੁਣ ਦਾਲ ਤੇ ਕਣਕ ਰਹਿ ਗਈ, ਉਹ ਵੀ ਪੂਰੀ ਨਹੀਂ ਜਿੰਨੀ ਉਹਨੂੰ ਲੋੜ ਹੈ। ਇਹ ਫਿਰ ਕਿੱਥੋਂ ਦੇਣਗੇ? ਫਿਰ ਤਾਂ ਸਾਫ਼ ਹੀ ਆ ਵੀ ਜਦੋਂ ਹੈ ਹੀ ਨਹੀਂ ਸਾਡੇ ਕੋਲੇ ਕੋਈ ਚੀਜ਼, ਦੇਵਾਂਗੇ ਕਿੱਥੋਂ? ਜਾਂਦੀ ਟੋਟਲ ਜੋ Modi ਕਹਿੰਦਾ ਹੈ, ਉਹ ਕਹਿੰਦੇ ਅਸੀਂ ਅਨਾਜ 1 ਕਰੋੜ 35, 1 ਅਰਬ 35 ਕਰੋੜ ਆਬਾਦੀ ਹੈ, ਉਹ ਚ ਕਹਿੰਦੇ 80 ਕਰੋੜ ਨੂੰ ਅਸੀਂ ਅਨਾਜ ਦਿੰਦੇ ਹਾਂ। ਹੁਣ ਹੋਰ ਵਾਧਾ ਕਰ ਲਿਆ, ਕਹਿੰਦੇ 82 ਕਰੋੜ ਹੋ ਗਏ। ਦੇਖੋ ਦੇਸ਼ ਨੇ ਤਰੱਕੀ ਕਿਵੇਂ ਕੀਤੀ। ਉਹਨਾਂ ਨੂੰ ਅਨਾਜ ਕਿੱਥੋਂ ਮਿਲੂ? ਏਡਾ ਵੱਡਾ ਹਰਜ ਹੈ ਸਾਡਾ ਸਾਰਿਆਂ ਦਾ ਹੀ। ਤੇ ਖੇਤੀ ਨਾਲ ਜੁੜਿਆ ਹੋਇਆ ਕਿੱਡਾ ਕਾਰੋਬਾਰ ਆ ਹੋਰ ਸਾਰਾ, ਉਹ ਸਾਰੇ ਕਾਰੋਬਾਰ ਨੇ ਬਰਬਾਦ ਹੋਣਾ। ਤੇ ਜਿਹੜੇ ਮੁਲਾਜ਼ਮ ਲੱਗੇ ਹੋਏ ਆ ਮਾਰਕੀਟ ਕਮੇਟੀਆਂ 'ਚ ਹੈ, ਫਿਰ ਉਹ ਕਹਿਣਗੇ ਉਹਨਾਂ ਤੋਂ ਵੀ ਕੀ ਕਰਾਉਣਾ ਹੈ। ਜਾਂ ਜਿਵੇਂ ਬਿਜਲੀ ਬੋਰਡ 'ਚ ਢੰਗ ਚੱਲਦਾ ਹੈ ਵੀ ਨਵੀਂ ਭਰਤੀ ਨਹੀਂ ਕਰਨੀ, ਰਿਟਾਇਰ ਹੋਏ ਵਾਪਸ, ਠੀਕ ਹੈ, ਖਾਲੀ ਸੀਟਾਂ। ਇਹੀ ਟੀਚਰਾਂ ਵਾਲਿਆਂ 'ਚ ਚੱਲਦਾ ਸਰਕਾਰੀ ਸਕੂਲਾਂ 'ਚ, ਰਿਟਾਇਰ ਹੋਈ ਜਾਂਦੇ ਆ, ਨਵੀਂ ਭਰਤੀ ਕਰਨੀ ਨਹੀਂ। ਜਿਹੜਾ ਥਾਂ ਖਾਲੀ ਹੋ ਗਿਆ, ਜਿਹਨੇ ਭਰਨਾ ਨਹੀਂ, ਉਹ ਕਿੰਨਾ ਕੁ ਚਿਰ ਚੱਲੂ? ਇੱਧਰ ਨੂੰ ਤੁਰੀ ਹੋਈ ਹੈ ਇਹ। ਭਰਾਵੋ, ਸਾਡਾ ਕੁਛ ਨਹੀਂ ਛੱਡਦੇ। ਅਸੀਂ ਤਾਂ ਕਹਿੰਦੇ ਆ ਸਾਰਾ ਜ਼ੋਰ ਲਾਇਆ ਖੇਤੀ ਕਰਨ ਤੇ ਕਿ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਖੇਤੀ ਨੇ ਭਵਿੱਖ ਨਹੀਂ ਬਣਾਇਆ। ਹੁਣ ਸੋਚਦੇ ਹਾਂ ਚਾਰ ਸਾਈਡ ਵੇਚ ਦਿਓ, ਬੱਚਿਆਂ ਨੂੰ ਬਾਹਰ ਭੇਜ ਦਿਓ। ਪੂਰੀ ਦੌੜ ਲੱਗੀ ਹੋਈ ਹੈ, ਤੁਹਾਡੀ ਦੌੜ ਦਾ ਫਾਇਦਾ ਉਠਾ ਰਹੇ ਹੈ। ਜਾਣੀ ਉਹਨਾਂ ਨੇ ਫਰਮਾਨ ਵਧਾਤਾ, ਜਿਹੜੇ ਹੁਣ ਕੈਨੇਡਾ ਵਗੈਰਾ ਜਾਂਦੇ ਹੈ, ਸ਼ਾਇਦ 8-9 ਲੱਖ ਰੁਪਇਆ ਹੋਰ ਵੱਧ ਲੱਗਣ ਲੱਗ ਗਿਆ। ਉਹੀ ਪੜ੍ਹਾਈ ਹੈ। ਇੱਕ ਤਾਂ ਉਹ ਨਾ ਵੀ ਪੜ੍ਹਾਈ ਦਾ ਭਾਈ ਕੋਈ ਮਿਆਰ ਉੱਚਾ ਚੱਕਤਾ, ਉਹਨੂੰ ਉੱਥੇ ਕੋਈ ਕੰਮ ਹੋਇਆ ਜਾਂ ਹੋਰ ਵੱਧ ਵਧੀਆ ਮਿਲ ਜੂ, ਉਹ ਤਾਂ ਕੁਛ ਨਹੀਂ। ਤੇ ਜਦੋਂ ਉਹਨਾਂ ਦਾ ਕੋਟਾ ਪੂਰਾ ਹੋ ਗਿਆ, ਉਹ ਕਹਿਣਗੇ ਵੀ ਹੁਣ ਤਾਂ ਲੋੜ ਨਹੀਂ। ਆਪਾਂ ਐਂ ਤਾਂ ਨਹੀਂ ਕਹਿ ਸਕਦੇ ਵੀ ਅਮਰੀਕਾ, ਕੈਨੇਡਾ ਵਾਲੇ ਜਾਂ ਦੂਜੇ ਦੇਸ਼ ਹੈ, ਸਾਡੇ ਮੁੰਡੇ ਕਿਉਂ ਨਹੀਂ ਲਿਜਾਂਦੇ ਉੱਥੇ?
ਜਾਣੀ ਜਦੋਂ ਕੋਈ ਰੁਜ਼ਗਾਰ ਨਹੀਂ, ਉੱਧਰ ਗਏ ਹੋਏ ਆ। ਜਿਹੜੇ ਉਸ ਦੇ ਕਾਬਲ ਨਹੀਂ ਰਹਿੰਦੇ, ਉਹ ਉਹਨਾਂ ਨੇ ਨਸ਼ਿਆਂ ਤੇ ਲਾਤੇ। ਨਸ਼ਾ ਉੱਤੋਂ ਤਾਂ ਨਹੀਂ ਡਿੱਗਿਆ, ਸਾਰਿਆਂ ਦੇ ਰਾਜ 'ਚ ਹੈ। ਪਹਿਲਾਂ ਕੈਪਟਨ ਹਿੱਕ ਤੇ ਹੱਥ ਮਾਰਦਾ ਸੀ 4 ਹਫ਼ਤੇ, ਫਿਰ ਇਹਨਾਂ ਨੇ ਮਾਰੇ ਐ, ਤੇ ਨਸ਼ਾ ਵਧੀ ਜਾਂਦਾ ਦਿਨੋਂ ਦਿਨ। ਓਹਲਾ ਪੜਦਾ ਨਹੀਂ ਕੋਈ ਨਸ਼ਾ ਵਿਕਣ 'ਚ। ਜਾਣੀ ਦੀ ਰਲੇ ਕਿੰਨੇ, ਇਹਨਾਂ ਨੂੰ ਫਾਇਦਾ ਕਿੱਡਾ ਇਸ ਗੱਲ ਦਾ? ਦੋ ਫਾਇਦੇ ਹੁੰਦੇ ਆ। ਚਲੋ ਠੀਕ ਹੈ, ਜਿਹੜੇ ਨੌਜਵਾਨ ਬਾਹਰ ਜਾ ਵੜੇ, ਉਹ 5-4 ਸਾਲ ਔਖੇ ਸੌਖੇ ਹੋ ਕੇ ਸੈੱਟ ਹੋ ਜਾਂਦੇ ਆ। ਫਿਰ ਜਿਹੜੇ ਬੱਚੇ ਨੌਜਵਾਨ ਤਾਂ ਕਦੇ ਕਿੱਥੇ ਸੈੱਟ ਹੋਣ, ਜਾਂ ਖੇਤੀ 'ਚ ਹੋਣਾ ਹੈ, ਜਾਂ ਕੋਈ ਉਹਨਾਂ ਦਾ ਰੁਜ਼ਗਾਰ ਦਾ ਪ੍ਰਬੰਧ ਹੋਵੇ, ਉਹ ਹੈ ਹੀ ਨਹੀਂ। ਇਸ ਕਰਕੇ ਸਰਕਾਰ ਨੂੰ ਪਤਾ ਹੈ ਕਿ ਜੇ ਨਸ਼ਾ ਬੰਦ ਕਰਤਾ, ਉਹਨਾਂ ਦਾ ਪ੍ਰਬੰਧ ਨਹੀਂ ਚੱਲਦਾ ਪ੍ਰਭੂ। ਐਡੀ ਵੱਡੀ ਸ਼ਕਤੀ ਹੈ ਨੌਜਵਾਨ, ਥੱਲੜੀ ਤਾਂਹਾਂ ਕਰਦੇ ਆ ਇਹ, ਤੇ ਇਹ ਗੱਲ ਉਹਨੂੰ ਸੁਰਤ ਹੀ ਨਾ ਆਵੇ। ਉਹਨਾਂ ਦੀ ਸੁਰਤ ਮਾਰਦੇ ਐ, ਅੰਨ੍ਹੇ ਮੁਨਾਫੇ ਕਮਾਉਂਦੇ ਐ। ਹੁਣ ਤਾਂ ਸਾਰੀਆਂ ਗੱਲਾਂ 'ਚ ਹੀ ਅੰਨ੍ਹੇ ਮੁਨਾਫੇ ਆ ਜੇ ਕਹਿਣਾ ਹੋਵੇ। ਇਸ ਕਰਕੇ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ। ਤੁਹਾਨੂੰ ਗੱਲਾਂ ਚੰਗੀਆਂ ਲੱਗਦੀਆਂ, ਠੀਕ ਲੱਗਦੀਆਂ, ਕੁਛ ਨਾ ਕੁਛ ਗਾਹਾਂ ਵੀ ਲਿਜਾਂਦੇ ਹੋ। ਬਹੁਤਾ ਸਮਾਂ ਭਾਵੇਂ ਅਸੀਂ ਇੱਧਰ ਲਵਾ ਦਿੰਦੇ ਹਾਂ ਇਕੱਠਾਂ 'ਚ, ਪਰ ਜਿੰਨਾ ਸਮਾਂ ਮਿਲਦਾ ਹੈ, ਆਪਦੇ ਪਰਿਵਾਰਾਂ 'ਚ ਕਰੋ, ਆਂਢ ਗੁਆਂਢ 'ਚ ਕਰੋ। ਜਾਣੀ ਦੀ ਜਿੰਨਾ ਪ੍ਰਚਾਰ ਤੁਸੀਂ ਕਰ ਸਕਦੇ ਹੋ ਘਰਾਂ 'ਚ ਜਾ ਕੇ, ਜਿਵੇਂ ਦਿੱਲੀ ਜਾਣ ਤੋਂ ਪਹਿਲਾਂ ਕਰਿਆ ਸੀ ਆਪਾਂ, ਇਹਦੀ ਲਗਾਤਾਰ ਲੋੜ ਹੈ। ਬਹੁਤ ਸਾਰੇ ਪਿੰਡਾਂ ਦੀਆਂ ਉਦਾਹਰਨਾਂ ਆਉਂਦੀਆਂ ਵੀ ਹੁਣ ਅਸੀਂ ਸਪੀਕਰ 'ਚ ਬੋਲ ਤਾਂ ਦਿੱਤਾ, ਹੁਣ ਉਹਨਾਂ ਨੂੰ ਕੀ ਸੁਣਦਾ ਨਹੀਂ, ਉਹਨਾਂ ਦੀ ਕੀ ਲੋੜ ਨਹੀਂ। ਬਹੁਤ ਸਾਰੀ ਦਲੀਲ ਇਹ ਆ ਜਾਂਦੀ ਹੈ ਵੀ ਯਾਰ ਜਿਹੜੀ ਧਣੀ ਕਿਸਾਨੀ ਆ ਉਹ ਤਾਂ ਜਾਂਦੀ ਨਹੀਂ, ਹੁਣ ਤਾਂ ਆਉਣ ਲੱਗੀ ਹੋਈ ਆ ਧਣੀ ਕਿਸਾਨੀ, ਪਰ ਬਹੁਤ ਸਾਰੀ ਹਜੇ ਵੀ ਨਹੀਂ ਆਉਂਦੀ। ਉਹਨਾਂ ਨੂੰ ਵੀ ਫਿਕਰ ਉੱਠਿਆ ਹੋਇਆ ਹੈ, ਪਰ ਹਜੇ ਸਰਦਾ ਉਹਨਾਂ ਦਾ ਕੁਛ ਨਾ ਕੁਛ। ਮੰਨ ਲਓ ਸਾਨੂੰ ਸਾਰਿਆਂ ਨੂੰ ਪੰਜ ਪੰਜ ਰੋਟੀ ਦੀ ਲੋੜ ਹੈ ਇੱਕ ਡੰਗ ਦੀ, ਇੱਕ ਕੋਲੇ ਇੱਕ ਰਹਿ ਗਈ, ਇੱਕ ਕੋਲੇ 10 ਪਈਆਂ। ਜਿਹਦੇ ਕੋਲੇ 10 ਪਈਆਂ ਉਹ ਤਾਂ ਕਹੂ ਮੇਰੇ ਕੋਲ ਤਾਂ ਹੈਗੀ, ਉਹ ਕਾਹਦੇ ਵਾਸਤੇ ਲੜੂ? ਜਦੋਂ ਉਹਦੀ 10 ਨੂੰ ਖਤਰਾ ਹੋਊ, ਉਦੋਂ ਸੋਚਣ ਲੱਗੂ। ਇਸ ਕਰਕੇ ਭਰਾਵੋ, ਜਿਹੜੇ ਬਾਹਲੇ ਨਿਬੇੜੇ ਆ, ਸਾਨੂੰ ਮੂਹਰੇ ਲੱਗਣਾ ਪਊ, ਤੇ ਜਿਹੜੇ ਬਹੁਤ ਸੌਖੇ ਹੁੰਦੇ ਆ, ਜੇ ਮੂਹਰੇ ਲੱਗ ਜਾਣ, ਉਹ ਪਾਰ ਨਹੀਂ ਲਾਉਂਦੇ।
ਮਜ਼ਦੂਰ ਹੈ, ਝੋਨਾ ਲਾਉਂਦੇ ਆ, ਉੱਤੋਂ ਕਿੰਨੀ ਗਰਮੀ ਹੁੰਦੀ ਹੈ, ਥੱਲੇ ਪਾਣੀ ਤੱਤਾ ਹੁੰਦਾ। ਜੇ ਉਹ ਜਥੇਬੰਦ ਹੋ ਕੇ ਉਹਨਾਂ ਨੂੰ ਕਹਿਣ ਵੀ ਤੁਹਾਨੂੰ ਜੇਲ੍ਹ ਲੈ ਜਾਂਦੇ ਆ, ਉਹਨਾਂ ਦੀ ਭਲਾ ਜੇਲ੍ਹ ਕੀ ਵਿਗਾੜ ਦੋ ਬਈ? ਉਦੋਂ ਵਾਲੇ ਤਾਂ ਗਰਮੀ ਨਹੀਂ ਹੁੰਦੀ ਜੇਲ੍ਹ 'ਚ, ਹੁਣ ਤਾਂ ਪੱਖੇ ਲੱਗੇ ਪਏ ਆ। ਜਿਹਨੇ ਹਰ ਵਕਤ ਹੀ ਏਸੀ 'ਚ ਰਹਿਣਾ ਹੈ, ਏਸੀ ਗੱਡੀ 'ਚ ਹੀ ਬਹਿਣਾ ਹੈ, ਉਹ ਹਵਾ ਲਾਟ ਨਹੀਂ ਕੱਢਦਾ। ਫਿਰ ਉਹ ਕੋਸ਼ਿਸ਼ ਕਰਦਾ ਵੀ ਫਸ ਤਾਂ ਗਏ, ਹੁਣ ਦੇ ਲੈ ਕਰ ਲਓ ਅਧਿਕਾਰੀਆਂ ਨਾਲ। ਪਹਿਲਾਂ ਵੀ ਲਿੰਕ ਹੁੰਦੇ ਆ, ਫਿਰ ਮੌਕੇ ਤੇ ਵੀ ਬਣਾਉਂਦੇ ਆ। ਇਸ ਕਰਕੇ ਭਰਾਵੋ, ਜਿੰਨਾ ਕੋਈ ਵੱਧ ਪੀੜਤ ਆ, ਜਿੰਨੇ ਉਹਦੇ 'ਚ ਉੱਠ ਕੇ ਮੂਹਰੇ ਆਉਣਗੇ, ਉਹਨਾਂ ਨੇ ਸਿਰੇ ਲਾਉਣੀ ਹੈ। ਠੀਕ ਆ, ਉਹਨਾਂ ਦੀ ਬਹੁਤ ਦਿੱਕਤ ਹੋ ਜਾਂਦੀ ਹੈ, ਮਜ਼ਦੂਰਾਂ ਦੀ ਜ਼ਿਆਦੇ ਹੈ, ਗਰੀਬ ਕਿਸਾਨੀ ਦੀ ਵੀ ਹੈ, ਵੀ ਜੇ ਉਹ ਸਾਰਾ ਦਿਨ ਇੱਧਰ ਲਾਉਣ, ਉਦੋਂ ਬੱਚੇ ਭੁੱਖੇ ਮਰਦੇ ਆ। ਉਹਨਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਪਊ, ਜ਼ਮੀਨ ਨਹੀਂ ਬੱਚੇ, ਉਹਨਾਂ ਨੂੰ ਵੀ ਦਿਹਾੜੀ ਕਰਨੀ ਪੈ ਜਾਂਦੀ ਹੈ। ਜੇ ਉਹਨਾਂ 'ਚੋਂ ਕੋਈ ਆਗੂ ਕਾਬਲ ਹੋਵੇ, ਫਿਰ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਦੇ ਬੱਚੇ ਨਾ ਘੱਟੋ ਘੱਟ ਭੁੱਖੇ ਮਰਨ ਦਈਏ। ਆ ਕਾਲਾ ਝਾੜਾ ਜਿਨ੍ਹਾਂ ਨੇ ਸਟੇਜ ਚਲਾਈ, ਸਾਡੇ ਸੂਬੇ ਦੇ ਆਗੂ ਹੈ। ਜੇ ਇੱਧਰੋਂ ਪਰਿਵਾਰ ਦਾ ਫਿਕਰ ਆਪਾਂ ਨਾ ਕਰੀਏ ਤੇ ਪਰਿਵਾਰ ਦਾ ਪੂਰਾ ਫਿਕਰ ਉਹਨਾਂ ਨੂੰ ਕਰਨਾ ਪੈ ਜੇ। ਐ ਨਹੀਂ ਵੀ ਹੁਣ ਕਰਦੇ ਨਹੀਂ ਫਿਕਰ ਪਰਿਵਾਰ ਦਾ, ਪਰ ਪੂਰੀ ਜ਼ਿੰਮੇਵਾਰੀ ਪਰਿਵਾਰ ਦਾ ਫਿਕਰ ਇਹਨਾਂ ਨੂੰ ਹੋ ਜੇ, ਭਲਾ ਆਪਣੇ ਨਾਲ ਕਿੰਨਾ ਕੁ ਸਮਾਂ ਦੇਣਗੇ। ਜਿਹਨੇ ਜੋ ਮਰਜ਼ੀ ਜੀ ਕਰਦਾ ਹੋਵੇ, ਮਜਬੂਰੀ ਬਣ ਜੂ। ਬੱਚੇ ਤਾਂ ਭੁੱਖੇ ਮਰਦੇ ਕੋਈ ਨਹੀਂ ਦੇਖ ਸਕਦਾ। ਗੋਲੀ ਵੱਜੇ ਬਾਹਲਾ ਨਹੀਂ ਪਤਾ ਲੱਗਦਾ, ਵੱਜੀ ਗੋਲੀ ਗਿਆ ਬੰਦਾ। ਭੁੱਖ ਸਾਰਿਆਂ ਨਾਲੋਂ ਭੈੜੀ ਮੌਤ ਹੈ। ਇਸ ਕਰਕੇ ਸਾਡੇ ਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ, ਉਹ ਨਿਭਾਉਣੀਆਂ ਪੈਣਗੀਆਂ। ਗੁੱਸਾ ਨਾ ਮੰਨਿਓ। ਆਪਣੇ ਕਿੰਨੇ ਇਕੱਠ ਹੁੰਦੇ ਆ, ਕੀ ਭੈਣਾਂ ਆਪਣੇ ਇਕੱਠਾਂ ਦੇ ਬਰੋਬਰ ਨਹੀਂ ਆ ਸਕਦੀਆਂ? ਸਾਡਾ ਦਾਅਵਾ ਆ ਸਕਦੀਆਂ, ਇਹ ਹਾਲਤ ਬਣ ਚੁੱਕੀ ਹੈ। ਪਰ ਹੁੰਦਾ ਕੀ ਹੈ ਵੀ ਜੇ ਥੋੜ੍ਹੀ ਜਿਹੀ ਗਿਣਤੀ ਵੱਧ ਗਈ ਵੀ ਇੰਨਾ ਕੁ ਦੀ ਆਪਣੇ ਕੋਲ ਜਿਹੜੀ ਗੱਡੀ ਹੈ ਪਿੰਡ ਵਾਲੀਆਂ ਤੁਹਾਡੀਆਂ ਲਈਆਂ ਹੋਈਆਂ, ਅਸੀਂ ਨਹੀਂ ਆਂਹਦੇ ਉਹ ਗੱਡੀਆਂ ਵੇਚ ਦਿਓ ਜਾਂ ਕਿਉਂ ਲੈ ਲਈਆਂ। ਉਹ ਗੱਡੀਆਂ ਇਸ ਵਾਸਤੇ ਜਦੋਂ ਸਾਨੂੰ ਹਾਕ ਮਾਰਤੀ, ਜਿਵੇਂ ਅਸੀਂ ਮੰਤਰੀ ਦੇ ਆਏ, ਮੀਟਿੰਗ ਰੱਖ ਕੇ ਮੌਜ ਨਾਲ ਤੁਰ ਗਿਆ, ਸਾਨੂੰ ਫੋਨ ਕਰਨ ਦੀ ਖੇਚਲ ਵੀ ਨਹੀਂ ਸਮਝੀ ਵੀ ਆਪੇ ਮੁੜ ਜਾਣਗੇ ਧੱਕੇ ਖਾ ਕੇ। ਜਦੋਂ ਫੋਨ ਕਰਿਆ, ਯਾਨੀ ਅੱਧੇ ਘੰਟੇ 'ਚ ਬੰਦੇ ਆ ਗਏ ਗੱਡੀਆਂ ਲੈ ਕੇ। ਉਹ ਗੱਡੀਆਂ ਉਸ ਕੰਮ ਵਾਸਤੇ ਆ। ਉਹ ਗੱਡੀਆਂ ਨੇ ਇਕੱਠ ਨਹੀਂ ਵਧਾਉਣਾ। ਫਿਰ ਜੇ ਗੱਡੀ ਨਾਲ ਹੀ ਸਰਿਆ, ਦੋ ਕਰਾ ਲਓ, ਮਿੰਨੀ ਬੱਸ ਕਰਾ ਲਓ, ਜ਼ਿਆਦਾ ਵੱਡੀ ਕਰਾ ਲਓ। ਜੇ ਤੁਸੀਂ ਭਲਾ ਇਹਨਾਂ ਗੱਡੀਆਂ ਤੇ ਦਿੱਲੀ ਜਾਣਾ ਹੁੰਦਾ, ਜਦੋਂ ਤੁਸੀਂ ਦਿੱਲੀ ਰੰਗ ਬੰਨ੍ਹ ਕੇ ਆਏ ਹੋ ਭੈਣ ਭਰਾ, ਉਹ ਰੰਗ ਬੱਝ ਜਾਂਦੇ।
ਜਾਣੀ ਭੈਣਾਂ ਦਾ ਬਰੋਬਰ ਲੜਾਏ ਬਿਨਾਂ ਸਾਡੇ ਮਸਲੇ ਨਹੀਂ ਹੱਲ ਹੋਣੇ। ਅਸੀਂ ਨਹੀਂ ਪਹੁੰਚ ਸਕਦੇ, ਇਰਾਦੇ ਸਾਡੇ 100 ਹੋਣ। ਜਿਹੜੇ ਪਿੰਡ ਦੇ ਮਜ਼ਦੂਰਾਂ ਨਾਲ, ਜਿਹੜੇ ਖੇਤੀ ਨਾਲ ਜੁੜੇ ਹੋਏ ਆ, ਬਹੁਤ ਰੌਲੇ ਆ ਸਾਡੇ, ਭਾਵੇਂ ਉਹਨਾਂ ਨੂੰ ਦਿਹਾੜੀ ਦੀ ਵੱਧ ਲੋੜ ਹੈ, ਪਾਣੀ ਕਿਉਂਕਿ ਨੀਵੇਂ ਪਾਸੇ ਨੂੰ ਜਾਂਦਾ, ਸਾਨੂੰ ਲੱਗਦਾ ਵੱਧ ਕਿਉਂ ਮੰਗਦੇ ਆ, ਇਹ ਝੋਨੇ ਦੀ ਲਵਾਈ ਵੱਧ ਕਿਉਂ ਮੰਗਦੇ ਆ, ਰੇਹ ਜਿੰਨਾ ਮਰਜ਼ੀ ਵਧਾ ਲੈਣਾ। ਆਮ ਹਾਰੇ ਲੋਕ ਉੱਠ ਕੇ ਆ ਜਿਹੜੇ ਉਹਨਾਂ ਦੇ ਥੋੜ੍ਹੀ ਦਿਹਾੜੀ ਤੇ ਕਹਿੰਦੇ ਆ ਜਾਓ ਘੇਰ ਲਓ, ਵੜਿਓ ਖੇਤਾਂ 'ਚ, ਡੀਜ਼ਲ ਜਿੰਨਾ ਮਰਜ਼ੀ ਵੱਧ ਜੇ, ਮਸ਼ੀਨਰੀ ਜਿੰਨੀ ਮਰਜ਼ੀ ਵੱਧ ਜੇ, ਘਰ ਦੀਆਂ ਲੋੜਾਂ, ਖੇਤੀ ਦੀਆਂ ਲੋੜਾਂ ਜਿੰਨੀਆਂ ਮਰਜ਼ੀ ਵਧੀ ਜਾਣ, ਉਹਦੀ ਖਾਤਰ ਕਿੰਨੇ ਕੁ ਤਿਆਰ ਹੁੰਨੇ ਆ? ਉਹਦੀ ਖਾਤਰ ਵੀ ਜਿਹੜੇ ਆ ਜਾਗਰੂਕ ਹੋ ਗਏ ਆਪਾਂ, ਉਹ ਹਿੱਸਾ ਤੁਰਦੇ ਆ ਉੱਧਰ ਵੀ, ਉਹਨਾਂ ਨੂੰ ਸਮਝਾਉਣੇ ਆ ਵੀ ਆਪਣੀ ਲੜਾਈ ਇੱਧਰ ਨਹੀਂ ਬਣਦੀ, ਆਪਣੀ ਲੜਾਈ ਤਾਂ ਉੱਧਰ ਬਣਦੀ ਹੈ। ਜਾਣੀ ਦੀ ਉਹਨਾਂ ਨਾਲ ਸਾਂਝ ਪਾਏ ਬਿਨਾਂ ਸਰਨਾ ਨਹੀਂ। 32 ਜਾਂ 35% ਹੈ ਮਜ਼ਦੂਰਾਂ ਦੀ ਗਿਣਤੀ ਪਿੰਡਾਂ ਵਾਲਿਆਂ ਦੀ, ਜਿਹੜੇ ਮਰਜ਼ੀ ਪਿੰਡ ਦਾ। ਇਸ ਕਰਕੇ ਭਰਾਵੋ ਸਾਰੇ ਹੀ ਸੀਰੀਅਸ ਸੋਚੋ। ਬਹੁਤ ਵਾਰੀ ਕਿਹਾ ਤੁਹਾਨੂੰ ਇਕੱਠਾਂ 'ਚ ਵੀ ਸਾਡੀ ਇੰਨੀ ਮਾੜੀ ਹਾਲਤ ਨਹੀਂ ਹੋਈ ਵੀ ਅਸੀਂ ਬਸੰਤੀ ਪੱਗ ਨਾ ਲੈ ਸਕੀਏ। ਧੰਨਵਾਦ ਕਰਦੇ ਹਾਂ, ਪਹਿਲਾਂ ਵਾਲੀਆਂ ਮੀਟਿੰਗਾਂ ਨਾਲੋਂ ਵੱਧ ਗਿਣਤੀ ਆ ਤੁਹਾਡੇ ਪੱਗਾਂ ਬੰਨ੍ਹਿਆਂ ਦੀ। ਭਲਾ ਵੀ ਸਾਰੇ ਕਿਉਂ ਨਹੀਂ ਬੰਨ੍ਹ ਕੇ ਆ ਸਕਦੇ? ਕੋਈ ਭਾਈ ਬਾਹਰ ਅੰਦਰ ਹੀ ਫਿਰਦਾ, ਪਹਿਲਾਂ ਹੀ ਦੂਜੀ ਪੱਗ ਸੀ, ਉਹਨੂੰ ਸਿੱਧਮ ਸਿੱਧਾ ਇੱਧਰ ਆਉਣਾ ਪੈ ਗਿਆ, ਉਹਦੀ ਗੱਲ ਤਾਂ ਸਮਝ ਆ ਸਕਦੀ ਹੈ। ਜੇ ਸਾਡੇ ਘਰੇ ਪੱਗ ਲਈ ਹੋਵੇ, ਅਸੀਂ ਘਰੋਂ ਹੀ ਤੁਰਨਾ ਹੈ, ਫਿਰ ਨਾ ਡਿਊਟੀ ਲੱਗੂ ਜਿਹੀ ਜੀ ਬਲੇਡ ਲਓ ਭਾਈ ਜੱਟ ਆ, ਤਾਂ ਕੀ ਫਰਕ ਪੈਂਦਾ? ਤੇ ਭੈਣਾਂ ਮੈਨੂੰ ਲੱਗਦਾ ਜੋ ਗਿਣ ਲਈ ਅਸੀਂ 10 ਕੁ ਨਿਕਲਣੀਆਂ, 10 ਹੋਣਗੀਆਂ, 15 ਹੋਣਗੀਆਂ। ਇਹਨਾਂ ਭੈਣਾਂ ਨੂੰ ਵੀ ਅਪੀਲ ਹੈ, ਸੈਂਟ ਪਰਸੈਂਟ ਹੋ ਜਾਓ, ਸਾਰਿਆਂ ਦੇ ਚੁੰਨੀਆਂ ਹੋਣ ਬਸੰਤੀ। ਆਹ ਬੇਨਤੀ ਮੰਨ ਲਓ ਵੀ ਫਰਕ ਪਾਉਂਦੀ ਹੈ। ਤੁਸੀਂ ਦਿੱਲੀ ਗਏ ਨੇ, ਸਾਰਿਆਂ ਨੇ ਬੰਨ੍ਹੀਆਂ ਨਹੀਂ ਇਹ ਪੱਗਾਂ, ਤੁਹਾਡੀ ਗਿਣਤੀ ਦੂਜੀਆਂ ਜਥੇਬੰਦੀਆਂ 'ਚ ਗਿਣੀ ਗਈ। 50% ਤਾਂ ਬਸੰਤੀ ਪੱਗਾਂ ਵਾਲੇ ਗਿਣੋ ਜਾਂ ਭੈਣਾਂ ਚੁੰਨੀ ਵਾਲੀਆਂ ਗਿਣੇ ਗਈਆਂ ਇੱਧਰ ਆਪਣੇ 'ਚ, ਦੂਜਿਆਂ ਦੀ ਗਿਣਤੀ ਤਾਂ ਉੱਧਰ ਪੈ ਗਈ। ਤੇ ਜੇ ਸਾਰਿਆਂ ਦੇ ਬੰਨੇ, ਉਹਨਾਂ ਦੀ ਗਿਣਤੀ ਇੱਧਰ ਪੈ ਜਾਣੀ ਸੀ ਵੀ ਸਾਰਾ ਪੰਡਾਲ ਹੀ ਬਸੰਤੀ ਹੋਇਆ ਪਿਆ, ਹੋਰ ਕੌਣ ਲਿਆਇਆ? ਹੁਣ ਵੀ ਮੰਨਣਾ ਪੈ ਰਿਹਾ ਦੂਜੀਆਂ ਜਥੇਬੰਦੀਆਂ ਨੂੰ, ਕੋਈ 60% ਕਹਿੰਦਾ ਹੈ, ਕੋਈ 75 ਵੀ ਕਹੀ ਜਾਂਦਾ ਹੈ, ਕਿਉਂਕਿ ਦੂਜੇ ਜ਼ੋਰ ਨਹੀਂ ਲਾਉਂਦੇ ਵੀ ਦਿੱਲੀ ਕੇ ਤਾਂ ਫੰਡ ਤਾਂ ਮੁੱਕ ਜੂ, ਸਾਡਾ ਤਾਂ ਮੁੱਕਿਆ ਨਹੀਂ, ਨਾ ਪਹਿਲਾਂ ਮੁੱਕਿਆ, ਨਾ ਹੁਣ ਮੁੱਕਿਆ, ਨਾ ਗਾਂਹ ਨੂੰ ਮੁੱਕਣਾ। ਇਸ ਕਰਕੇ ਭਰਾਵੋ ਜ਼ਿੰਮੇਵਾਰੀਆਂ ਵੱਡੀਆਂ। ਜਿਵੇਂ ਖੇਤੀ ਰੋਜ਼ ਸਾਂਭਣ ਦਾ ਮਾਮਲਾ ਹੈ, ਉਹ ਖੇਤੀ ਬਚਣੀ ਤਾਂ ਹੈ, ਘਰ ਚੋਂ ਮਿਥੋ, ਬਣਾਓ ਸਕੀਮ ਪਿੰਡਾਂ 'ਚ ਵੀ ਹਰ ਇੱਕ ਪਰਿਵਾਰ 'ਚੋਂ ਇੱਕ ਬੰਦਾ ਜਦੋਂ ਇੱਧਰ ਤੁਰੂਗਾ, ਕੰਮ ਉਦੋਂ ਸੂਤ ਆਊ। ਇਹਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।